ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਿੰਘ ਸਾਹਿਬ, ਕੀ ਹਾਲ? ਠੀਕ ਹੋ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵਾਹਿਗੁਰੂ ਜੀ, ਚੜ੍ਹਦੀ ਕਲਾ।
ਕੀ ਬਣਾ ਰਹੇ ਹੋ ਜੀ?
ਸ਼ਰਦਈ ਬਣਾ ਰਹੇ ਆ ਬਾਬਾ ਜੀ।
ਸ਼ਰਦਈ ਹੈ ਜੀ?
ਹਾਂਜੀ।
ਇਹ ਬਾਬਾ ਜੀ ਕਾਹਦੇ ਵਾਸਤੇ ਹੈ?
ਇਹ ਬਹੁਤ ਹੀ ਤਾਕਤਵਰ ਚੀਜ਼ ਹੈ ਜੀ।
ਅੱਛਾ।
ਸਰੀਰ ਦੀ ਕੋਈ ਵੀ ਗਰਮੀ ਹੈ, ਸਾਰੀ ਬਾਹਰ ਕੱਢਦੀ ਹੈ ਜੀ।
ਹਾਂਜੀ, ਠੀਕ ਹੈ। ਤੇ ਕੀ ਕੁਝ ਪਾਇਆ ਬਾਬਾ ਜੀ ਇਹ ਚ?
ਇਹ ਚ ਬਾਬਾ ਜੀ ਖਸਖਸ ਹੈ, ਕਾਲੀ ਮਿਰਚ ਹੈ, ਇਲਾਇਚੀ ਹੈ, ਬਦਾਮ ਹੈ, ਕਾਜੂ ਹੈ, ਸੌਂਫ ਹੈ, ਫੁੱਲ ਹੈ ਜੀ, ਤੇ ਮਿਸਰੀ ਪਾ ਲੈਂਦੇ ਆ ਜੀ ਧਾਗੇ ਵਾਲੀ।
ਠੀਕ ਹੈ ਜੀ, ਠੀਕ ਹੈ, ਹਾਂ ਬਹੁਤ ਚੰਗੀ।
ਮਗਜ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਚੰਗੀ ਗੱਲ ਹੈ ਬਾਬਾ ਜੀ, ਇਹ ਤਾਂ ਬਹੁਤ ਵਧੀਆ ਤਾਕਤ ਵਾਲੀ ਚੀਜ਼ ਹੈ ਸਰੀਰ ਵਾਸਤੇ।
ਹਾਂਜੀ ਵਾਹਿਗੁਰੂ। ਹਾਂਜੀ।
ਇਹ ਪ੍ਰਾਰਥਨਾ ਹੈ ਜੀ, ਨਿਹੰਗ ਸਿੰਘ ਛਕਦੇ ਸੀ ਨਾ ਜੀ ਪਹਿਲਾਂ ਤੋਂ।
ਹਾਂਜੀ ਹਾਂਜੀ।
ਹਨਾ ਬਾਬਾ ਜੀ?
ਹਾਂਜੀ।
ਅਕਾਲ।
ਬੋਲੋ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ, ਤੁਸੀਂ ਦੱਸੋ ਕੁਛ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ। ਇਹਨੂੰ ਰਗੜਾ ਵੀ ਕਹਿ ਦਿੰਦੇ ਆਪਾਂ ਜੀ।
ਅੱਛਾ ਜੀ।
ਹਾਂਜੀ, ਨਿਹੰਗ ਸਿੰਘ ਸ਼ਹੀਦੀ ਦੇਗ, ਮਤਲਬ ਆਪਣੇ ਸ਼ਹੀਦੀ ਦੇਗ ਬਣਾਉਂਦੇ ਆ ਜੀ।
ਜੀ। ਨਹੀਂ, ਨਾਲੇ ਸੁੱਖੇ ਨੂੰ ਕਹਿ ਦਿੰਦੇ ਜੀ ਸ਼ਹੀਦੀ ਦੇਗ ਕਿ ਸੁੱਖਾ ਨਹੀਂ ਸ਼ਹੀਦੀ ਦੇਗ ਨਹੀਂ?
ਬਾਬਾ ਜੀ ਸੁੱਖਾ ਉਹ ਸ਼ਹੀਦੀ ਦੇਗ ਹੈ ਜੀ, ਸ਼ਹੀਦੀ ਦੇਗਾਂ ਦੇ ਰਗੜੇ ਆ ਜੀ ਉਹ। ਜਿਹੜੀ ਇਹ ਆ, ਇਹ ਸ਼ਰਦਈ ਹੈ ਜੀ।
ਮਤਲਬ ਇਹ- ਇਹ ਉਹ ਸੁੱਖਾ ਨਹੀਂ ਹੈਗਾ ਇਹਦੇ ਵਿੱਚ ਬਿਲਕੁਲ।
ਇਹ ਚ ਸੁੱਖਾ ਨਹੀਂ।
ਇਹ ਚ ਨਹੀਂ ਸੁੱਕਾ ਪਾਇਆ ਜੀ।
ਠੀਕ ਹੈ।
ਹਾਂਜੀ।
ਉਹ ਸ਼ਹੀਦੀ ਦੇਗ ਆ ਬਾਬਾ ਜੀ, ਆਪਣੇ ਕਈ ਲੋਕ ਉਹਦਾ ਗਲਤ ਉਪਯੋਗ ਕਰਦੇ ਆ।
ਠੀਕ ਹੈ।
ਸ਼ਹੀਦੀ ਦੇਗ ਹੈ, ਪੁਰਾਤਨ ਸਮਿਆਂ 'ਚ ਸਿੰਘ ਜੰਗ ਯੁੱਧਾਂ ਦੇ ਵਿੱਚ ਸ਼ਹੀਦੀ ਦੋ ਦੇਗਾਂ ਦੇ ਰਗੜੇ ਲਾ ਕੇ ਫਤਿਹ ਬੁਲਾਉਂਦੇ ਸੀਗੇ ਜੀ। ਤੇ ਜਾਂ ਮੰਨ ਲਓ ਜੀ ਹਨਾ, ਸਿਮਰਨ ਕਰਨਾ, ਪਾਠ ਕਰਨਾ, ਗੁਰਬਾਣੀ ਪੜ੍ਹਨੀ ਆ, ਉਹਦੇ ਨਾਲ ਧਿਆਨ ਨਹੀਂ ਭਟਕਦਾ ਜੀ। ਇਸ ਕੰਮ ਵਾਸਤੇ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਆ ਜੀ, ਪਰ ਅੱਜ ਕੱਲ ਥੋੜਾ ਜਿਹਾ ਗਲਤ ਉਪਯੋਗ ਹੋ ਰਿਹਾ ਜੀ ਉਹਦਾ।
ਠੀਕ ਹੈ ਜੀ।
ਹਾਂਜੀ।
ਚਲੋ ਆਪਾਂ ਅ- ਇਹਦੇ ਨਾਲ ਸੰਬੰਧ ਰੱਖਦੇ ਹਾਂ ਨਾ ਜੀ।
ਹਾਂਜੀ।
ਮਤਲਬ ਇਹ ਸਰੀਰ ਵਾਸਤੇ ਬੜੀ ਤਾਕਤ ਵਾਲੀ ਚੀਜ਼ ਹੈ।
ਹਾਂਜੀ ਹਾਂਜੀ ਵਾਹਿਗੁਰੂ ਬਹੁਤ
ਬਾਬਾ ਜੀ, ਨਸ਼ਾ ਤਾਂ ਨਸ਼ਾ ਹੀ ਹੈ, ਭਲਾ ਸੁੱਖੇ ਦਾ ਭਲਾ ਕੋਈ ਕਾਹੇ ਦਾ, ਨਸ਼ਾ ਤਾਂ ਨਸ਼ਾ ਹੀ ਹੁੰਦਾ ਨਾ।
ਹਾਂ, ਸਹੀ ਗੱਲ ਹੈ।
ਪਰ ਇਹ ਜਿਹੜੀ ਚੀਜ਼ ਹੈ, ਇਹ ਸਰੀਰ ਦੀ ਐਨਰਜੀ ਵਾਸਤੇ ਹੈ, ਬਹੁਤ ਚੰਗੀ ਹੈ, ਬਹੁਤ ਵਧੀਆ।
ਹਾਂਜੀ, ਐਨਰਜੀ ਵਾਸਤੇ
ਹਾਂ, ਇਹ ਚੀਜ਼ਾਂ ਜ਼ਰੂਰੀ ਹੈ ਜੀ।
ਹਾਂਜੀ। ਜਿਵੇਂ ਅੱਜ ਕੱਲ ਦੇ ਨੌਜਵਾਨ ਆ ਜੀ, ਠੰਡੇ ਕੋਈ ਸਟਰਿੰਗਾਂ, ਕੋਈ ਕੋਕ, ਇਹ ਚੀਜ਼ਾਂ ਪੀਂਦੇ ਆ, ਉਹਨਾਂ ਨੂੰ ਇਹੀ ਬੇਨਤੀ ਆ ਜੀ ਸਾਡੀ, ਆਪਦਾ ਘਰੇ ਸ਼ਰਦਈ ਬਣਾਓ, ਸ਼ਰਦਈ ਛਕੋ, ਤਾਕਤਵਰ ਬਣੋ।
ਹਾਂਜੀ, ਹਾਂਜੀ, ਹਾਂਜੀ,
ਬਹੁਤ ਚੰਗੀ ਚੀਜ਼ ਹੈ ਜੀ, ਪਰਿਵਾਰ ਨੂੰ ਵੀ ਛਕਾਓ ਜੀ।
ਹਾਂ, ਬਹੁਤ ਵਧੀਆ ਮੈਸੇਜ ਤੁਹਾਡਾ ਜੀ, ਬਹੁਤ ਚੰਗਾ ਮੈਸੇਜ ਹੈ ਵੀ ਹਾਂ, ਇਹ ਘਰ ਦੇ ਵਿੱਚ ਬਣਾ ਕੇ ਤੇ ਸਾਰੇ ਛਕੋ ਇਹਨਾਂ ਚੀਜ਼ਾਂ ਨੂੰ।
ਹਾਂਜੀ, ਹਾਂਜੀ।
ਵੀ ਜਿਹੜੀਆਂ ਆ ਦੁਕਾਨਾਂ ਤੇ ਆਉਂਦੀਆਂ ਇਹ ਮਾੜੀਆਂ ਚੀਜ਼ਾਂ, ਸਟਿੰਗ ਵਗੈਰਾ, ਇਹ ਛੱਡੋ ਤੇ ਇਹਦੇ ਵਿੱਚ ਚੌਗੁਣੀ ਤਾਕਤ ਆ ਬਾਬਾ ਜੀ ਇਹਨੂੰ।
ਹਾਂਜੀ, ਬਹੁਤ ਮਾੜੀਆਂ ਚੀਜ਼ਾਂ ਜੀ। ਹਾਂਜੀ ਵਾਹਿਗੁਰੂ।
ਕਹੋ ਬਾਈ, ਸਹੀ ਹੈ?
ਹਾਂਜੀ, ਚੜ੍ਹਦੀ ਕਲਾ ਜੀ।
ਅਕਾਲ।
ਅਕਾਲ।
ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਜੀ।